ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ੍ਹ ਨਾ ਮੈਂ ਵੀਡੀਓ ਅਪਲੋਡ ਕੀਤੀ ਸੀ ਨਾ ਜਿਹੜੀ, ਕਿ ਜੇ ਨਵਾਂ ਨਵਾਂ ਵਿਆਹ ਹੋਇਆ ਹੋਏ ਤੇ ਸਹੁਰਿਆਂ ਦੇ ਬੜੇ ਰੂਲ ਹੁੰਦੇ ਆ। ਸਹੁਰਿਆਂ ਦੀ ਤਾਂ ਗੱਲ ਛੱਡੋ, ਇੱਧਰ ਪੇਕਿਆਂ ਦਾ ਵੀ ਹਾਲ ਬੜਾ ਮਾੜਾ ਜੇ। ਜੇ ਕਿਤੇ ਹੁਣ ਸਹੁਰਿਆਂ ਤੋਂ ਆ ਹੀ ਜਾਈਦਾ ਚਾਰ ਦਿਨ ਰਹਿਣ, ਇਹ ਵੀ ਇੰਨਾ ਦੁਖੀ ਕਰਦੇ ਨੇ ਨਾ, ਇੱਥੇ ਆਹ ਚੁੰਨੀ ਟੰਗਤੀ ਜੇ, ਇੱਥੇ ਆਹ ਕੱਪੜਾ ਰੱਖਿਆ ਜੇ, ਇੱਥੋਂ ਆਹ ਚੀਜ਼ ਚੁੱਕੋ, ਅਸੀਂ ਚੱਪਲ ਬਾਹਰ ਲਾਹ ਕੇ ਆਉਂਦੇ, ਸਾਡੇ ਇੱਥੇ ਮੈਟ ਨਹੀਂ ਪਿਆ, ਪਹਿਲਾਂ ਅਸੀਂ ਇੱਥੇ ਮੈਟ ਰੱਖਿਆ ਸੀ, ਤੁਸੀਂ ਖਲਾਰਾ ਬੜਾ ਪਾਇਆ ਆ ਕੇ। ਬੰਦਾ ਇਹਨਾਂ ਨੂੰ ਪੁੱਛੇ, ਹੁਣ ਜੇ ਆਈਆਂ ਨੇ, ਹੁਣ ਚਾਰ ਦਿਨ ਖਲਾਰਾ ਤੇ ਪੈਣਾ ਹੀ ਹੈ। ਇਹਨਾਂ ਨੂੰ ਪਤਾ ਨਹੀਂ ਕੀ ਹੋਈ ਜਾਂਦਾ। ਅੱਗੇ ਤੇ ਸਾਡੇ ਘਰ ਮਾਸਾ ਖਲਾਰਾ ਨਹੀਂ ਹੁੰਦਾ, ਜਿੱਦਣ ਦੀ ਤੂੰ ਆਈ ਹੈ ਨਾ ਇੰਨਾ ਖਲਾਰਾ ਪਾਇਆ। ਤੇ ਹੁਣ ਅਕਸਰ ਕੱਪੜੇ ਲੈ ਕੇ ਆਏ ਆ ਤੇ ਕੱਪੜੇ ਕਿਤੇ ਰੱਖਣੇ ਤੇ ਹੈ ਹੀ ਆ। ਇੰਨਾ ਇਹਨਾਂ ਦਾ ਪੰਗਾ ਹੈ ਨਾ, ਇਹ ਹੁਣ ਚਾਹੁੰਦੇ ਆ ਵੀ ਕੱਪੜੇ ਜਿਹੜੇ ਜਦੋਂ ਸੂਟ ਕਿਤੇ ਲਾਹਿਆ ਜਾਂ ਕਿਤੇ ਧੋ ਕੇ ਲਿਆਂਦਾ, ਫਟਾਫਟ ਆਪਣੇ ਟੈਚੀਆਂ 'ਚ ਹੀ ਪਾ ਲਓ ਤੇ ਇੱਧਰ ਉੱਧਰ ਕਿਤੇ ਨਹੀਂ ਰੱਖਣਾ। ਤੇ ਪਹਿਲਾਂ ਜਦੋਂ ਅਸੀਂ ਇੱਥੇ ਰਹਿੰਦੀਆਂ ਹੁੰਦੀਆਂ ਸੀ, ਉਦੋਂ ਵੇਖਿਆ ਕਿੱਡੇ ਟੌਰ ਨਾਲ ਰਹੀਦਾ ਸੀ, ਜਿੱਧਰ ਮਰਜ਼ੀ ਜੋ ਮਰਜ਼ੀ ਜਿਹੜੀ ਮਰਜ਼ੀ ਅਲਮਾਰੀ 'ਚ ਜਿਹੜੀ ਮਰਜ਼ੀ ਚੀਜ਼ ਰੱਖ ਦੋ। ਹੁਣ ਹੁਣ ਤੇ ਕੋਈ ਕਦਰ ਹੀ ਨਹੀਂ। ਹੁਣ ਤੇ ਆਪਣੀ ਅਲਮਾਰੀ 'ਚ ਆ ਕੇ ਕੱਪੜੇ ਰੱਖਣੇ ਹੁੰਦੇ, ਉਹ ਵੀ ਸੌ ਵਾਰੀ ਸੋਚਣਾ ਪੈਂਦਾ ਵੀ ਰੱਖੀਏ ਕਿ ਨਾ। ਉਹ ਵੀ ਕਹਿ ਦਿੰਦੇ, ਲੈ ਹੁਣ ਤੇ ਮਗਰੋਂ ਆਹ ਅਲਮਾਰੀ ਮੈਂ ਲੈ ਲਈ ਏ, ਤੁਸੀਂ ਰੱਖ ਲਏ ਕੱਪੜੇ ਆ ਕੇ। ਬੜਾ ਔਖਾ ਕਿਤੇ ਇਹਨਾਂ ਦਾ ਵੀ। ਏਦਾਂ ਹੀ ਨਾ ਮੈਨੂੰ ਇਹਨਾਂ ਨੇ ਦੁਖੀ ਕੀਤਾ। ਆਪਾਂ ਤੇ ਚੱਲੇ ਆ ਬਾਬਾ, ਆਪਾਂ ਤੇ ਕਰ ਲਈ ਆਪਣੀ ਤਿਆਰੀ, ਆਪਾਂ ਤੇ ਆਪਣੇ ਕੱਪੜੇ ਕੁੱਪੜੇ ਸਾਂਭ ਲਏ, ਆਪਾਂ ਤੇ ਚੱਲ ਜਾਣਾ, ਆਪਾਂ ਉੱਥੇ ਹੀ ਚੰਗੇ ਆ ਆਪਣੇ ਘਰ ਹੀ। ਕੌਣ ਗੱਲਾਂ ਸੁਣੇ? ਬੰਦਾ ਪੁੱਛੇ ਸਾਡਾ ਘਰ ਕਿਹੜਾ? ਸਾਡਾ ਕੋਈ ਘਰ ਘੁਰ ਨਹੀਂ ਹੈਗਾ।